ਅੱਜ ਗੁਰੂ ਦੀ ਕਿਰਪਾ ਦੇ ਸਦਕਾ ਇਹ 11 ਦੀ ਐਗਜ਼ੈਕਟਿਵ ਦੀ ਜਿਹੜੀ ਚੋਣ ਆ, ਉਹਦੇ ਵਿੱਚ ਸਾਡੇ ਹਰਿਆਣਾ ਕਮੇਟੀ ਦੇ ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਝੀਂਡਾ ਤੇ ਉਹਨਾਂ ਦੇ ਸਾਥੀ ਚੁਣੇ ਗਏ ਆ। ਸਰਦਾਰ ਪ੍ਰਕਾਸ਼ ਸਿੰਘ ਸਾਹੂਵਾਲਾ ਤੇ ਉਹਨਾਂ ਦੇ ਸਾਥੀ ਜਿਹੜੇ ਆ, ਉਹ ਇਹ ਚੋਣ ਨੂੰ ਹਾਰੇ ਆ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲ ਕੇ ਅਕਾਲ ਪੰਥਕ ਮੋਰਚਾ ਜਿਹੜਾ ਬਾਦਲ ਦਲ ਦੇ ਨਾਲ ਮਿਲ ਕੇ ਬਣਾਇਆ ਸੀਗਾ। ਸੋ ਅੱਜ ਸਾਨੂੰ ਇਹ ਬੜੀ ਵੱਡੀ ਖੁਸ਼ੀ ਆ ਕਿ ਜਿਹੜੇ ਲੋਕ ਇੱਥੇ ਝੋਲਾ ਚੱਕੀ ਫਿਰਦੇ ਸੀਗੇ ਸਾਡੇ ਮੈਂਬਰ ਸਾਹਿਬਾਨਾਂ ਨੂੰ ਖਰੀਦਣ ਵਾਸਤੇ, ਸਾਡੇ ਸਾਰੇ ਮੈਂਬਰ ਸਾਹਿਬਾਨ ਐਨ ਚਟਾਨ ਵਾਂਗੂ ਖੜ੍ਹੇ ਰਹੇ, ਕਿਸੇ ਲੋਭ 'ਚ ਨਹੀਂ ਆਏ, ਲਾਲਚ 'ਚ ਨਹੀਂ ਆਏ ਔਰ ਇੱਕ ਦੂਜੇ ਨੂੰ ਤਿਆਗ ਕਰਕੇ ਉਹਨਾਂ ਨੇ ਜੇ ਐਗਜ਼ੈਕਟਿਵ ਇੱਕ ਨੂੰ ਦਿੱਤੀ ਤਾਂ ਉਹਨੇ ਆਪਣੀ ਦੂਸਰੇ ਦੇ ਸਨਮਾਨ ਵਿੱਚ ਦਿੱਤੀ। ਸੋ ਇਸ ਤਰ੍ਹਾਂ ਵੀ ਕਈ ਮੈਂਬਰ ਸਾਹਿਬਾਨਾਂ ਨੇ ਤਿਆਗ ਦੀ ਭਾਵਨਾ ਰੱਖ ਕੇ ਔਰ ਸਾਡੇ ਸਾਰੇ ਗਰੁੱਪ ਵੱਲੋਂ, ਭਾਵੇਂ ਕਿ ਕਈ ਤਰ੍ਹਾਂ ਦੇ ਪ੍ਰਧਾਨਗੀ ਦੇ ਦਾਅਵੇਦਾਰ ਕਈਆਂ ਦੇ ਮਨ 'ਚ, ਪਰ ਸਾਰਿਆਂ ਨੇ ਸਰਦਾਰ ਜਗਦੀਸ਼ ਸਿੰਘ ਝੀਂਡਾ ਦਾ ਜੋ ਪਿਛਲਾ ਸੰਘਰਸ਼ ਸੀਗਾ, ਉਸ ਨੂੰ ਦੇਖਦੇ ਹੋਏ ਸਾਰਿਆਂ ਨੇ ਸਰਬਸੰਮਤੀ ਨਾਲ ਆਪਣੇ ਗਰੁੱਪ ਵੱਲੋਂ ਸਰਦਾਰ ਜਗਦੀਸ਼ ਸਿੰਘ ਝੀਂਡਾ ਨੂੰ ਪ੍ਰਧਾਨ ਦਾ ਕੈਂਡੀਡੇਟ ਉਤਾਰਿਆ ਔਰ ਬਹੁਮਤ ਦੇ ਨਾਲ ਜਿਤਾ ਕੇ ਅੱਜ ਤੁਹਾਡੇ ਸਾਹਮਣੇ ਆ। ਸੋ ਅਸੀਂ ਇਸ ਗੱਲ ਤੇ ਵੀ ਹਰਿਆਣੇ ਦੀਆਂ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਕਿ ਤੁਹਾਡੇ ਚੁਣੇ ਹੋਏ ਮੈਂਬਰ ਸਾਹਿਬਾਨ ਬਿਨਾਂ ਕਿਸੇ ਲੋਭ ਲਾਲਚ ਦੇ, ਜਦੋਂ ਕਿ ਉਹਨਾਂ ਨੂੰ ਖਰੀਦਣ ਵਾਸਤੇ ਵੱਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਸੀ ਉਹਨਾਂ ਨੂੰ ਭਰਮਾਉਣ ਵਾਸਤੇ ਲੱਗੀਆਂ ਸੀ, ਕਈ ਕਈ ਘੰਟੇ ਉਹਨਾਂ ਨੇ ਟਾਈਮ ਵੀ ਲੇਟ ਕਰਾਇਆ, ਉਹਨਾਂ ਨੇ ਟਾਈਮ ਵੀ ਕਿਸ ਘੰਟਾ ਹੋਰ ਜੀ ਤੁਸੀਂ ਇਹ ਕਰ ਲਓ, ਅੱਧਾ ਘੰਟਾ ਹੋਰ ਜੀ, ਬੜੀਆਂ ਚਾਲਾਂ ਵੀ ਚੱਲੀਆਂ ਕਿ ਉਹਨਾਂ ਨੇ ਸਾਡਾ ਪ੍ਰੋ ਟਾਈਮ ਚੇਅਰਮੈਨ ਹੀ ਕੈਂਡੀਡੇਟ ਬਣਾ ਲਿਆ।